ਜੀ ਆਪਾਂ ਪਹੁੰਚ ਗਏ ਗੁਰੂ ਘਰ। ਲਓ ਜੀ, ਸਾਡੀ ਭੈਣ ਸਾਨੂੰ ਮਿਲ ਗਈ। ਔਰ ਆਪਾਂ ਰੋਟੀ ਪ੍ਰਸ਼ਾਦਾ ਪਾਣੀ ਸਾਰਾ ਕਰ ਲਿਆ ਤੇ ਅੱਜ ਆਪਾਂ ਕਿਸੇ ਭੈਣ ਦੇ ਘਰ ਚੱਲੇ ਆ। ਔਰ ਕਿਹੜੀ ਭੈਣ ਦੇ ਘਰ ਚੱਲੇ ਆ, blog ਨਾਲ ਬਣੇ ਰਹੋ। ਸਾਡੇ ਨਾ ਸਵੇਰੇ ਸਵੇਰੇ ਚਾਰ ਪੰਜ ਵਜੇ ਮੀਂਹ ਪਿਆ ਤੇ ਹੁਣ ਦੇਖੋ ਕੜਾਕੇਦਾਰ ਧੁੱਪ ਵੀ ਆ ਗਈ, ਫੁੱਲ ਵੀ ਬਹੁਤ ਸੋਹਣੇ ਖਿਲ ਗਏ। ਔਰ ਮੀਂਹ ਦੇ ਨਾਲ ਨਾਲ ਆ ਘਾਹ ਫੂਸ ਸਾਰਾ ਪੱਟਣ ਵਾਲਾ ਹੋਇਆ ਪਿਆ। ਚਲੋ ਕੱਲ੍ਹ ਨੂੰ ਸੰਡੇ ਆ, ਸਰਦਾਰ ਜੀ ਦੀ ਡਿਊਟੀ ਲਗਾਉਂਦੇ ਆ। ਮੇਰੇ ਛੱਤ ਦਾ ਵਿਊ, ਸਬਜ਼ੀਆਂ ਸਾਰੀਆਂ ਹੋ ਗਈਆਂ ਗਾਇਜ਼, ਟੋਟਲੀ ਸਾਰੀਆਂ ਸਬਜ਼ੀਆਂ ਹੋ ਗਈਆਂ। ਤੇ ਬਿੱਲੀ ਵੀ ਸਵੇਰੇ ਸਵੇਰੇ ਬਹੁਤ ਗਾਹ ਪਾਉਂਦੀ ਸੀ। ਤੇ ਆ ਚੌਲ ਭਿਉਂ ਕੇ ਰੱਖੇ ਸੀ ਪੰਛੀਆਂ ਲਈ। ਤੇ ਖੁਸ਼ੀ ਦੀ ਗੱਲ ਹੈ, ਉਹ ਸਾਹਮਣੇ ਨਾ ਸਾਡੇ ਬੋਰ ਬਣ ਗਿਆ ਦੋ ਦਿਨ ਪਹਿਲਾਂ, ਤੇ ਉੱਥੇ ਹੁਣ ਜਲਦੀ ਘਰ ਬਣ ਜੂਗਾ ਤੇ ਕਲੋਨੀ ਸਾਡੀ ਹੋਰ ਹਰੀ ਭਰੀ ਹੋ ਜੂਗੀ। ਤੇ ਬਹੁਤ ਸੋਹਣਾ ਵਿਊ ਆ। ਚੱਪਣ ਕੱਦੂ ਤੇ ਬਹੁਤ ਫਲ ਲੱਗ ਗਿਆ। ਆਹ ਚੱਪਣ ਕੱਦੂ ਮੈਂ ਤੋੜਨਾ, ਇਹਨੂੰ ਹਜੇ ਤਾਂ ਨਹੀਂ ਤੋੜਨੀ, ਮੈਂ ਇਹਦੀ ਵੀਡੀਓ ਬਣਾਉਣੀ ਆ ਦੇਖੀ। ਤੇ ਹੁਣ ਮੈਂ ਜਾਣਾ ਸੀ ਔਰ ਭੈਣ ਦੇ ਜਿਹੜੇ ਅਮਰੂਦ ਦੇ ਬੂਟੇ ਨੇ ਉਹ ਵੀ ਯਾਦ ਨਾਲ ਚੱਕ ਲਈਏ, ਕਿਉਂਕਿ ਜਿਹੜੀ ਭੈਣ ਦੇ ਮੈਂ ਘਰ ਚੱਲੀ ਆ ਉਹਨਾਂ ਲਈ, ਉਹਨਾਂ ਨੇ ਪਿਛਲੇ ਸਾਲ ਮੇਰੇ ਤੋਂ ਬੂਟੇ ਮੰਗਾਏ ਸੀ। ਚਲੋ ਜਦੋਂ ਕਹਿੰਦੇ ਮੇਲ ਹੋਣਾ ਉਦੋਂ ਹੀ ਹੋਣਾ। ਤੇ ਆਹ ਪਏ ਨੇ, ਇਹ ਆਪਾਂ ਗਿਫਟ ਕਰਕੇ ਆਵਾਂਗੇ ਭੈਣ ਨੂੰ। ਸਬਜ਼ੀ ਤਾਂ ਹੋ ਗਈ ਤਿਆਰ। ਹਾਏ ਜੱਪੂ, ਜੱਪੂ ਇੱਕ ਮਿੰਟ ਗੱਲ ਸੁਣ। ਸਰਦਾਰ ਜੀ ਲੱਗੇ ਜੁੱਤੀ ਸਾਫ਼ ਕਰਨ। ਜੱਪੂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ,
ਖੜ ਕੇ ਇੱਕ ਜਗ੍ਹਾ ਪਹਿਲਾਂ ਖੜੋ, ਪਹਿਲਾਂ ਸੈਂਸ ਦੀ ਤਰ੍ਹਾਂ ਇੱਕ।
ਸਤਿ ਸ਼੍ਰੀ ਅਕਾਲ,
ਹਾਂਜੀ, ਕਿ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਵੈਰੀ ਗੁੱਡ। ਜਪਜੀ ਦੀ ਟੌਰ ਨਹੀਂ ਚੱਕੀ ਜਾਂਦੀ। ਬਸ ਤੁਸੀਂ ਰੋਟੀ ਖਾ ਲਈ। ਜਪਜੀ ਰੋਟੀ ਖਾਧੀ ਹੈ ਤੁਸੀਂ ਕਿ ਨਹੀਂ?
ਖਾਧੀ ਆ।
ਅੱਛਾ, ਕਿਹਦੇ ਨਾਲ ਖਾਧੀ ਸੀ?
ਸਬਜ਼ੀ ਨਾਲ।
ਹਾਂਜੀ, ਕਿ ਕਾਹਦੀ ਸਬਜ਼ੀ ਬਣਾਈ ਸੀ ਮੰਮਾ ਨੇ? ਹੂੰ
ਖਾਣ ਵਾਸਤੇ ਬਣਾਈ ਸੀ।
ਖਾਣ ਵਾਸਤੇ ਸਬਜ਼ੀ। ਅਸੀਂ ਬੈਂਗਣ ਬਣਾਏ ਸੀ, ਚਿੱਟੇ ਬੈਂਗਣ ਗਾਇਜ਼, ਰਾਤੀ ਬਣਾਏ ਸੀ, ਸਵੇਰ ਦਾ ਸਾਡਾ ਕੰਮ ਚੱਲ ਗਿਆ। ਤੇ ਚਲੋ ਜਪਜੀ ਨੇ ਵੀ ਰੋਟੀ ਖਾ ਲਈ। ਜਪਜੀ ਕਹਿੰਦੀ ਅੱਜ ਮੈਂ ਸ਼ੂਜ਼ ਪਾਣੇ ਆ। ਚਲੋ ਜੀ, ਚਲੋ ਗਾਇਜ਼ ਬਣੇ ਰਹੋ ਵੀਡੀਓ ਦੇ ਨਾਲ। ਤੇ ਚੱਲੀਏ ਹੁਣ।
ਆਪਾਂ ਪਿੱਠੂ ਬੈਗ ਲੈ ਕੇ ਚੱਲਾਂਗੇ, ਇਹਦੇ ਨਾਲ ਬਹੁਤ ਕੰਫਰਟੇਬਲ ਰਹਿਣਾ। ਉਹ ਅਮਰੂਦ ਦੇ ਬੂਟੇ ਨੇ ਗਾਇਸ। ਹਾਂਜੀ, ਇਹਦੇ ਵਿੱਚ ਪਲਾਂਟਸ ਨੇ, ਦੋ ਅਮਰੂਦ ਦੇ ਬੂਟੇ ਨੇ, ਭੈਣ ਨੂੰ ਗਿਫਟ ਕਰਕੇ ਆਣੇ ਆ। ਇਹ ਸੀਜ਼ਨ ਸਹੀ ਆ ਪਲਾਂਟਸ ਲਗਾਉਣ ਦਾ। ਬਾਹਰ ਧੁੱਪ ਬਹੁਤ ਕੜਾਕੇਦਾਰ ਹੋ ਗਈ ਗਾਇਸ। ਜਲਦੀ ਧਿਆਨ ਨਾਲ ਆਇਓ, ਮੈਂ ਹੱਥ ਪਕੜ ਲਾਂ। ਚਲੋ ਬਾਏ ਖੁਸ਼ੀ। ਬਾਏ। ਬੈਠ ਜਾਏਗੀ ਜਪਜੀ? ਠੀਕ ਹੈ। ਸਕੂਟਰੀ 'ਚ ਹਵਾ ਚੈੱਕ ਕਰਵਾ ਲਈਏ ਸਫ਼ਰ ਜਾਣ ਤੋਂ ਪਹਿਲਾਂ, ਤੇਲ ਔਰ ਹਵਾ ਦਾ ਚੈੱਕ ਹੋਣਾ ਜ਼ਰੂਰੀ ਆ। ਜਪਜੀ ਉਰੇ ਆ ਜਾ। ਇਹ ਟੋਬਾ ਲੱਗਦਾ ਹਨਾ। ਬੜੇ ਹੀ ਜੀ। ਆਪਾਂ ਪਹੁੰਚ ਗਏ ਗੁਰੂ ਘਰ। ਆ ਜਪਜੀ ਪਹੁੰਚ ਗਈ। ਜਪੂ ਹਾਏ ਜਪਜੀ। ਜਪਜੀ ਦੇਖਦੀ ਆ ਜੇ ਕਿਸੇ ਨੂੰ ਜਾਣਦੀ ਨਹੀਂ ਨਾ। ਤੇ ਭੈਣ ਸਾਡੀ ਆ ਰਹੀ ਆ। ਲਓ ਜੀ, ਸਾਡੀ ਭੈਣ ਸਾਨੂੰ ਮਿਲ ਗਈ। ਵਾਹ ਵਾਹ ਵਾਹ। ਤੇ ਭੈਣ ਅਮਨ ਗੋਲਡੀ ਸਿਸਟਰ, ਇਹਨਾਂ ਦੇ ਅੱਜ ਪਾਠ ਰਖਾਇਆ ਹੋਇਆ ਜੀ। ਤੇ ਚਲੋ ਪਹੁੰਚੀਏ ਫਿਰ ਜੁਆਇਨ ਕਰੀਏ ਇਹਨਾਂ ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਚਲੋ ਚੱਲੀਏ।
ਜੀ ਆਪਾਂ ਗੁਰੂ ਘਰ ਪਹੁੰਚੇ ਤੇ ਭੈਣ ਕਹਿੰਦੀ ਮੈਂ ਆਈ, ਤੇ ਗੁਰੂ ਘਰ ਕਾਫੀ ਵੱਡਾ ਹੈ ਤੇ ਇੱਧਰ ਬਣ ਰਿਹਾ ਹਜੇ ਲੰਗਰ ਹਾਲ। ਚਲੋ ਪਹਿਲਾਂ ਮੱਥਾ ਟੇਕਦੇ ਹਾਂ, ਮੱਥਾ ਟੇਕੀਏ। ਇਹ ਆਪਣੇ ਮਣੀ ਸਿਸਟਰ, ਇਹਨਾਂ ਨੂੰ ਤੁਸੀਂ ਮਿਲ ਚੁੱਕੇ ਹੋ, ਅਮਨ ਗੋਲਡੀ ਸਿਸਟਰ। ਤੇ ਹਜੇ ਫਿਲਹਾਲ ਇਹੀ ਆਏ ਨੇ, ਦੇਖਦੇ ਹਾਂ ਬਾਕੀ ਕੌਣ ਮਿਲਦਾ। ਤੇ ਚਲੋ ਆਪਾਂ ਚੱਲੀਏ ਹੁਣ ਚਾਹ ਪਾਣੀ ਪੀਏ। ਚਲੋ ਗਾਇਸ, ਰੋਟੀ ਪਾਣੀ ਦਾ ਟਾਈਮ ਹੋ ਗਿਆ, ਸਾਰੇ ਰਿਸ਼ਤੇਦਾਰਾਂ ਨੂੰ ਮਿਲ ਲਏ ਤੇ ਬਹੁਤ ਚੰਗਾ ਲੱਗਿਆ। ਇਹ ਇੱਥੇ ਤਾਂ ਬਹੁਤ ਸੋਹਣਾ ਗੁਰੂ ਘਰ ਹੈ। ਗੁਰੂ ਘਰ ਤਾਂ ਜੀ ਵੈਸੇ ਸਭ ਹੀ ਸੋਹਣੇ ਹੁੰਦੇ ਨੇ। ਤੇ ਜਪਜੀ ਬਾਹਰ ਮੇਰਾ ਇੰਤਜ਼ਾਰ ਕਰਦੀ ਆ, ਉਹ ਤੋਂ ਉਡੀਕ ਨਹੀਂ ਹੋ ਰਹੀ। ਚਲੋ ਚੱਲੀਏ। ਆ ਬੇਟੇ ਦਾ ਬਰਥਡੇ ਹੈ ਜੀ। ਕਿੰਨੇ ਸਾਲ ਦਾ ਹੋ ਗਿਆ ਪੁੱਤ?
ਤੇਰਾਂ ਕੰਪਲੀਟ।
ਤੇਰਾਂ ਕੰਪਲੀਟ ਹੋ ਗਏ, ਵਾਹ। ਇਹਨੂੰ ਜਨਮ ਦਿਨ ਦੀਆਂ ਵਧਾਈਆਂ ਦਿਓ ਜੀ। ਕੀ ਨਾਮ ਆ ਪੁੱਤ?
ਕੀਰਤ।
ਬਲਕੀਰਤ ਸਿੰਘ। ਤੇ ਇੱਕ ਇਹਦੀ ਭੂਆ ਆਈ ਨੇ ਬਾਹਰੋਂ, ਹਨਾ ਭੈਣ ਦੇ?
ਹਾਂਜੀ ਹਾਂਜੀ, ਉਹ ਆਏ ਨੇ ਸੋਲਾਂ ਸਤਾਰਾਂ ਸਾਲ ਤੋਂ ਬਾਅਦ।
ਹਾਂਜੀ, ਸੋਲਾਂ ਸਤਾਰਾਂ ਸਾਲਾਂ ਬਾਅਦ ਉਹ ਇਹਨਾਂ ਦੇ ਭੂਆ ਜੀ ਆਏ ਨੇ। ਉਹ ਅਜੇ ਰਿਸ਼ਤੇਦਾਰਾਂ 'ਚ ਬੈਠੇ ਨੇ, ਵਿੱਚ ਨਹੀਂ ਆਣਾ। ਆ ਜਾ ਜੱਪੂ, ਆ ਜਲੇਬੀ ਖਾਓਗੇ?
ਮਾਸੀ ਵੀਡੀਓ ਬਣਾ, ਹੈਲੋ ਕਰੋ
ਨਹੀਂ, ਮਰਜ਼ੀ ਦੇ ਮਾਲਕ ਨੇ। ਜਪਜੀ ਨੇ ਤੇਰੀ ਟੌਫੀਆਂ ਲੈ ਜਾਣੀਆਂ ਨੇ।
ਹੈਲੋ ਕਰੋ, ਦੇਖੀ ਦੋਨਾਂ ਨੂੰ ਹੱਥ।
ਸਤਿ ਸ਼੍ਰੀ ਅਕਾਲ ਵੀਰ ਜੀ। ਸਰਦਾਰ ਜੀ, ਆ ਵੀਰ ਜੀ ਆ ਗਏ।
ਉਹ ਤੇਰੇ ਵਾਸਤੇ ਹੀ ਹੈ।
ਸਤਿ ਸ਼੍ਰੀ ਅਕਾਲ ਵੀਰ ਜੀ।
ਲੈ ਕੇ ਇਹਨਾਂ ਨੂੰ ਮੈਂ ਕਿਹਾ ਨਾਲ ਰਹਿਣਾ।
ਰਹਿਣਾ ਡਿਵੋਰਸ ਕਹਿੰਦੇ ਡਿਵੋਰਸ ਲੈ ਲਓ। ਫਿਰ ਐਂ ਕਰਾਂਗੇ ਆਪਾਂ ਵਾਇਰਲ ਵੀ ਕਰ ਦਾਂਗੇ ਇਹਨਾਂ ਨੂੰ, ਨਾਲੇ ਆਪ ਹੋ ਜਾਂਗੇ।
ਹਾਂ, ਨਾ ਨਾ, ਰਲ ਮਿਲ ਕੇ ਰਹੋ, ਰਲ ਮਿਲ ਕੇ ਰਹੋ।
ਅਸੀਂ ਆਏ ਡਿਵੋਰਸ ਕਰਵਾਉਣ।
ਹਾਂ, ਨਹੀਂ ਨਹੀਂ, ਹੱਸਦਿਆਂ ਦੇ ਘਰ ਵਾਸਤੇ ਇਕੱਠੇ ਰਹੋ, ਇਕੱਠੇ।
ਇਹ ਤਾਂ ਇੱਕ ਮਜ਼ਾਕ ਸੀ ਨਾ ਵੀ।
ਹਾਂਜੀ ਹਾਂ, ਸਹੀ ਆ, ਹਾਸੀ ਮਜ਼ਾਕ ਤਾਂ ਚੱਲਦਾ ਰਹਿੰਦਾ। ਅੱਛਾ, ਲਓ ਜੀ, ਭੈਣ ਦੇ ਘਰੇ ਪਹੁੰਚ ਗਏ।
ਅੱਜ ਕੀ ਉਹ ਕੀ ਨਹੀਂ ਮੈਡਮ ਉਹ ਕੁਛ ਖੜਾ।
ਇੱਥੇ ਟਰਾਲੀ, ਛੋਟੀ ਟਰਾਲੀ ਖੜੀ ਹੁੰਦੀ ਆ, ਟਰੈਕਟਰ ਖੜੇ ਹੁੰਦੇ ਨੇ, ਅੱਜ ਕੁਝ ਵੀ ਨਹੀਂ ਖੜਾ।
ਹਾਂ, ਇੱਥੇ ਗੜੀ ਹੁੰਦੀ ਆ। ਚੀਕੂ ਲੱਗਾ ਹੋਇਆ।
ਫਿਰ ਆਪਾਂ ਨੂੰ ਥੋੜਾ ਘਰ ਨਹੀਂ ਕਰਨਾ ਸੀ।
ਹੁਣ ਅਸੀਂ ਚੀਕੂ ਪੱਕੇ ਲਿਆਵਾਂਗੇ।
ਹਾਂ, ਚੀਕੂ ਲੱਗੇ ਹੋਏ ਨੇ ਵੈਸੇ।
ਇਹ ਜੂਨ ਚ ਇਹ ਮੇਰੇ YouTube ਦੇ ਚੈਨਲ ਹੈ, ਕੰਮ ਕਰ।
ਇਹ ਨਾ ਦੀਦੀ ਉੱਪਰ ਨਹੀਂ ਪੱਕਦੇ ਹੁੰਦੇ।
ਅੱਛਾ, ਹਾਂ, ਇਹ ਤੌੜੀ 'ਚ ਦੱਬਣੇ ਪੈਂਦੇ ਆ ਨਾ।
ਇਹ ਚੱਲ ਬੰਦ ਬੰਦ ਕੇ ਰੱਖ।
ਹਾਂਜੀ,
ਇਹ ਬਹੁਤ ਵਧੀਆ ਹੁੰਦੇ ਨੇ, ਪਰ ਆਪਣੇ ਨਾ ਇੱਧਰ ਵੈਦਰ ਨਹੀਂ ਹੈਗੇ, ਨਹੀਂ ਤਾਂ ਇਹ ਦੋ ਸਾਲ ਚ ਦੋ ਵਾਰ ਲੱਗਦੇ ਨੇ, ਪਰ ਪਹਾੜਾਂ 'ਚ।
ਦੋ ਵਾਰ। ਅੱਛਾ ਅੱਛਾ ਜੀ।
ਆਪਣੇ punjab ਦੇ ਵਿੱਚ ਸਿਰਫ ਇੱਕ ਵਾਰ। ਇਹਨਾਂ ਦੇ ਜਦੋਂ
ਸਾਡੀ ਮਾਸੀ ਸੱਸ ਦੇ ਲੱਗਿਆ ਹੋਇਆ।
ਭਜਾਈਆਂ ਕਰ
ਇੱਧਰ ਬਾਈ ਦੀਦੀ ਲੈ ਕੇ ਆਏ ਨੇ, ਦੀਦੀ ਲਈ ਗਿਫਟਸ, ਪਲਾਂਟਸ।
ਗਾਇਸ ਗਾਇਸ ਪਲਾਂਟ ਨੇ ਨਵੇਂ ਨਵੇਂ ਦੋ ਮੈਂਬਰ ਇਹਨਾਂ ਨੂੰ ਗਿਫਟ ਕਰਕੇ ਚੱਲੀ ਆ, ਠੀਕ ਹੈ? ਤੇ ਆ ਭੈਣੇ ਲਓ, ਤੁਹਾਨੂੰ ਜਨਮ ਦਿਨ ਦੀਆਂ ਮੁਬਾਰਕਾਂ।
ਹਾਂਜੀ,
ਨਵਾਂ ਜੀ ਚੱਲਿਆ ਜੀ,
ਯਾਦ ਰਹੂਗਾ ਨਾਲ। ਹਾਂ, ਚੱਲ ਰਿਹਾ।
ਇਹ ਨਵਾਂ ਮੈਂਬਰ ਹੈ ਜੀ, ਨਵਾਂ ਜੀ ਦੇ ਕੇ ਚੱਲੇ ਆ ਭੈਣ।
ਮੈਂ ਵੀ ਕਰਦੀ ਆ, ਹੁਣ ਮੈਂ ਵੀ ਲਗਾਉਂਗੀ। ਜਿੱਥੇ ਵੀ ਮੈਨੂੰ ਲੱਗੇ ਚਾਹੇ ਮੈਂ ਖੇਤਾਂ 'ਚ ਲਗਾਵਾਂ।
ਠੀਕ ਹੈ, ਇਹ ਅਮਰੂਦ ਨੇ ਜੀ, ਘਰੇ ਤਿਆਰ ਕੀਤੇ ਸੀ, ਬਾਰਾਂ ਵੀ ਤੀਹ ਦੇ, ਤੇ ਹਜੇ ਇਹਨਾਂ ਨੂੰ ਕੁੜੀਆਂ ਨੇ ਜਦੋਂ ਪਸੰਦ ਆਉਣਗੇ ਨਾ ਉਦੋਂ ਲਗਾਏ।
ਆ ਸੌਣ ਜੇ ਚ
ਹਾਂਜੀ, ਕਿਉਂਕਿ ਹਜੇ ਸੇਕ ਨੇ ਇੱਕਦਮ ਚੱਕਦੇ ਨੇ, ਬੱਚੇ ਜੇ ਤਾਂ ਹੈਗੇ ਨੇ।
ਇਹ ਤਾਂ ਬਹੁਤ ਬਣਾਉਂਦੇ ਨੇ ਸੌਣ ਦੇ ਵੀ ਹਾਂ ਕੋਲ ਠੀਕ ਹੈ।
ਅੱਛਾ ਜੀ, ਪਤਾ ਕੀ ਆ ਵੀ ਕਈਆਂ ਨੂੰ ਬੂਟੇ ਦੇ ਜਿਹੜਾ ਬੂਟਾ ਪਸੰਦ ਕੀਤਾ ਜੀ, ਨਵੇਂ ਚ ਬਾਅਦ ਚ ਆਈ ਉਹ ਚੱਕ ਕੇ ਲੈ ਗਈ, ਇਹਦੇ ਨੂੰ ਜ਼ਿਆਦਾ ਬਣਿਆ ਹੋਇਆ।
ਕੋਈ ਗੱਲ ਨਹੀਂ। ਤਿੰਨ ਵਾਰ ਲੱਗਦੇ ਸੀ ਜੀ ਨਾ।
ਇਹ ਵੀ ਹੋਈ ਆ, ਇਹ ਤੀਜੀ ਪੀੜ੍ਹੀ ਆ ਉਹਦੀ।
ਅੱਛਾ, ਨਾਲ ਵੀ ਇੱਕ ਦੀਦੀ ਵੀ ਤੈਨੂੰ ਹੈ ਨਾ।
ਹਾਂਜੀ ਹਾਂ,
Thank you so much.
ਕੜੀ ਪੱਤਾ ਵੀ ਲਗਾਇਆ ਤੇ ਦੇਖੋ ਵੀ ਲੈ ਗਈ, ਕਈ ਤਰ੍ਹਾਂ ਦੇ ਪਲਾਂਟ ਲਗਾਏ। ਹੁਣ ਅਸੀਂ ਚੱਲਦੇ ਹਾਂ।
ਰੱਖ ਕੇ ਉਹਦੇ
ਹਾਂਜੀ, ਇਹਨਾਂ ਨੂੰ ਬਸ ਛਾਂ ਚ ਧੁੱਪੇ ਨਾ ਹਜੇ ਕੜਾਕੇ ਦੀ ਇੰਨਾ ਕੁ ਤੁਸੀਂ ਬਚਾਉਣਾ, ਇੰਨਾ ਕੁ ਤੁਸੀਂ ਬਚਾਉਣਾ ਜਾਂ ਦੇਰ ਤੱਕ
ਫਿਰ ਆਉਂਗੇ ਅੱਛਾ।
ਜੀ ਚੱਲ ਸਾਡੇ ਕੋਲ ਚੱਲੀਏ, ਉਹਨੂੰ ਚੱਲੀਏ ਹੈ।
ਜਾਣਾ ਪਿੰਡ ਨੂੰ।
ਚੱਲ ਪੁੱਤ, ਤੈਨੂੰ ਪੈਰਟ ਮੰਗਾਉਂਗੀ ਉੱਥੇ ਅਸੀਂ ਪੈਰਟ ਖਾਣੇ ਆ ਨਾ।
ਦੀਦੀ ਆ ਜਿਓ।
ਹਾਂਜੀ ਹਾਂ ਜ਼ਰੂਰ, ਜਦ ਕਦੇ ਗੇੜਾ ਲੱਗਿਆ। ਮਣੀ ਭੈਣ ਪੁਰਾਣੀ ਗੱਲ ਛੇੜ ਰਹੀ ਆ, ਪੁਰਾਣੀ ਗੱਲ ਛੇੜ ਰਹੀ ਆ ਹਨਾ। ਜਿਉਂਦੇ ਜੀਆਂ 'ਚ ਸੌ ਗੱਲਾਂ ਹੋ ਜਾਂਦੀਆਂ ਨੇ, ਚਲੋ ਕੋਈ ਨਾ। ਇੱਧਰ ਨੂੰ ਠੀਕ ਹੈ, ਉਧਰ ਨੂੰ ਸਾਫ਼ ਨਹੀਂ ਆਉਂਦਾ vlog. ਅੱਖਾਂ 'ਚ ਇਨਫੈਕਸ਼ਨ ਵੀ ਹੋ ਗਈ ਸੀ। ਇਹ ਕਹਿੰਦੇ ਜੇ ਨਿਗਾਹ ਤੋਂ ਗਈ ਫਿਰ ਮੈਨੂੰ ਨਾ ਕਹੀਂ।
ਆ ਦੇਖੋ, ਇਹ ਲਵਾਉਂਦੇ ਨਹੀਂ ਐਨਕਾਂ,
ਸਹੀ ਹੈ, ਸਹੀ ਹੈ।
ਐਨਕ ਨਹੀਂ ਲਵਾਉਂਦੇ ਹੈਗੇ। ਮੈਂ ਕਹਿ ਕਹਿ ਕੇ ਥੱਕ ਗਈ, ਮੇਰੇ ਐਨਕ ਲਵਾ ਦਿਓ, ਐਨਕ ਲਵਾ ਦਿਓ, ਲਵਾਉਂਦੇ ਨਹੀਂ ਦੀਦੀ। ਕਹਿੰਦੇ ਕਹਿੰਦੇ ਹੋਰ ਦੇਖ, ਕਹਿੰਦੇ ਲਾਈ ਬਸ ਪਰ ਦੀਦੀ ਹੁਣ ਛੱਡਤਾ ਮੈਂ।
ਹਾਂ, ਮੈਨੂੰ ਵੀ ਇਹ ਕਹਿੰਦੇ ਸੀ, ਕਹਿੰਦੇ ਜਮਾ ਹੀ ਅੱਖਾਂ ਤੋਂ ਵੀ ਮੈਨੂੰ ਨਾ ਕਹੀਂ। ਦੀ ਰਸਮ ਸ਼ੁਰੂ ਹੋਣ ਲੱਗੀ ਆ। ਮਾਮਾ ਜੀ ਨੇ ਬੇਟੇ ਦੇ ਇਹ ਪੱਗ ਦਾ ਵਿਹਾਰ ਸ਼ੁਰੂ ਕਰਨਗੇ। ਖੁਸ਼ੀ ਲਾਮਤ ਇਹ ਵਿਹਾਰ ਕਰ ਰਹੇ ਨੇ। ਮੈਨੂੰ ਤਾਂ ਇਹ ਵਿਹਾਰ ਦਾ ਘੱਟ ਪਤਾ ਹੈ ਤੇ ਦੀਦੀ ਨੇ ਦੱਸਿਆ ਸੀ ਕਿ ਮਾਮਾ ਖੁਸ਼ੀ ਲਾਮਤ ਪੱਗ ਬੰਨਣ, ਜਦੋਂ ਬੱਚਾ ਲੱਗ ਜਾਂਦਾ ਉਹਦੇ ਪੱਗ ਬੰਨਦੇ ਹੁੰਦੇ ਨੇ।
ਚਲੋ ਗਾਇਸ, ਘਰ ਨੂੰ ਚੱਲੀਏ, ਪਰਤੀਏ। ਹਾਂ, ਮੇਰਾ ਬੈਗ ਇਹ ਤਾਂ ਜ਼ਰੂਰੀ। ਹਾਂਜੀ, ਡੱਬਾ ਵੀ ਜ਼ਰੂਰੀ ਹੈ। ਹਾਲੋ, ਇਹ ਨਾ ਰਹਿ ਜੇ। ਮਿਲਣੇ ਦੀ ਰਸਤੇ ਥੋੜਾ ਟਾਈਮ ਰੁਕ ਗਏ ਸੀ ਗਾਇਸ, ਤੇ ਬੜੇ ਟਾਈਮ ਬਾਅਦ ਉਹ ਉੱਥੇ ਬਰੋਲਾ ਦੇਖਿਆ, ਮਿੱਟੀ ਦਾ ਬਰੋਲਾ ਉੱਡਦਾ ਸੀ। ਆ ਕਿੰਨੀ ਸੋਹਣੀ ਜਗ੍ਹਾ ਹੈ ਨਾ, ਬਰੋਟੇ ਬਰੋਟੇ ਲੱਗੇ ਹੋਏ ਨੇ। ਅੱਛਾ, ਜਿਹੜਾ ਇਨਸਾਨ ਦਾ ਸੱਚ ਹੈ, ਇਹ ਮੜੀਆਂ ਨੇ ਗਾਇਸ। ਆ ਖੇਤਾਂ ਕੋਲ ਬਹੁਤ ਠੰਡੀ ਹਵਾ ਚੱਲਦੀ ਹੈ, ਅਸੀਂ ਫੇਰ ਰੁਕ ਗਏ ਇੱਥੇ। ਖੇਤ ਹੋਣ ਨਾਲ ਹੋਣ ਤਿੰਨ ਚਾਰ ਦਰਖਤ ਇਦਾਂ ਦੇ, ਤੇ ਬੜਾ ਸੋਹਣਾ ਮੌਸਮ ਹੈ। ਹਾਏ ਜੱਪੂ, ਕਿੰਨਾ ਸੋਹਣੀ ਹਵਾ ਚੱਲਦੀ ਹੈ ਨਾ। ਗਾਇਸ, ਆ ਗਏ ਫਾਈਨਲੀ ਘਰੇ ਪਹੁੰਚ ਗਏ। ਸਰਦਾਰ ਜੀ ਵੀ ਕੀ ਕਰਦੇ ਜੱਪੂ? ਅੱਛਾ, ਸਾਰੇ ਰਸਤੇ ਪਾਣੀ ਦੀ ਬੋਤਲ ਇਹੀ ਮੰਗਦੀ ਰਹੀ ਆ ਟਿੱਡੀ ਜੀ।
ਜੇ ਕੋਲ ਹੈਗੀ ਤੇ ਦੇ ਨਹੀਂ।
ਫਿਰ ਮੈਨੂੰ ਇਹ ਸੀ ਬੋਤਲ ਦੂਜੀਆਂ ਬੋਤਲਾਂ 'ਚ ਪਾਣੀ ਆ। ਠੀਕ ਹੈ, ਉਰੇ ਆ ਜੱਪੂ, ਗੱਲ ਸੁਣ। ਆ ਨਹੀਂ ਰਹੀ ਗਾਇਸ, ਆ ਜਾ ਜੱਪੂ। ਗਾਇਸ ਨੂੰ ਬਾਏ ਕਰੀਏ। ਗਾਇਸ, ਆਪ ਕੈਂਡੀ ਮਿਲੀ ਐ ਇਹਨੂੰ ਉੱਥੇ ਗਿਫਟ। ਤੇ ਹੁਣ ਅਸੀਂ blog the and ਕਰੀਏ, ਮਿਲਦੇ ਆ ਫਿਰ ਅਗਲੇ blog ਦੇ ਵਿੱਚ। ਅੱਜ ਦਾ ਸਫ਼ਰ ਬਹੁਤ ਸੋਹਣਾ ਰਿਹਾ। ਦੇਖੋ ਜਪਜੀ ਦੇ ਮੱਛਰ ਨੇ ਦੰਦੀ ਵੱਢੀ ਹੈ ਨਾ, ਚਮਕ ਰਿਹਾ ਨਾ। ਤੇ ਗਾ ਜਪਜੀ ਖੁਸ਼ੀ, ਜਪਜੀ ਚਲੋ ਗਾਇਸ ਨੂੰ ਬਾਏ ਕਰ ਦੋ।
ਬਾਏ।
ਬਾਏ ਗਾਇਸ, ਫਿਰ ਮਿਲਦੇ ਆ। Please like, comment, share, subscribe. Bye.